ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਚਿੱਟੇ ਛੋਲੇ। ਚਿੱਟੇ ਛੋਲੇ ਮੈਂ ਕਾਬੁਲੀ ਦੇ ਮੰਗਾਏ ਸੀ, ਬਹੁਤ ਹੀ ਵਧੀਆ ਬਣਦੇ ਆ, ਛੋਟੇ ਛੋਟੇ ਹੁੰਦੇ ਆ, ਬਹੁਤ ਹੀ ਸਵਾਦ ਬਣਦੇ ਆ। ਤੇ ਅਸੀਂ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਕੁੱਕਰ 'ਚ ਕੱਢ ਲਾਂਗੇ ਔਰ ਪਾਣੀ ਅਸੀਂ ਥੋੜ੍ਹਾ ਖੁੱਲ੍ਹਾ ਹੀ ਪਾਵਾਂਗੇ, ਤਾਂ ਜੋ ਜਦੋਂ ਵਿਸਲ ਵਗੈਰਾ ਵੱਜਦੀ ਆ, ਪਾਣੀ ਸੁੱਕ ਜਾਂਦਾ ਹੈ ਇਹਦਾ। ਇਸ ਕਰਕੇ ਥੋੜ੍ਹਾ ਖੁੱਲ੍ਹਾ ਪਾਣੀ ਪਾਵਾਂਗੇ ਔਰ ਛੋਟਾ ਸਪੂਨ ਅਸੀਂ ਲੂਣ ਦਾ ਲਵਾਂਗੇ ਔਰ ਨਾਲ ਹੀ ਵਿੱਚ ਪਾ ਕੇ ਇਹਨੂੰ ਗੈਸ 'ਤੇ ਧਰ ਦਾਂਗੇ ਉਬਲਣ ਲਈ। ਗੈਸ ਦੀ ਜੋ ਸਪੀਡ ਆ ਫੁੱਲ ਹੀ ਰੱਖਾਂਗੇ ਔਰ ਨਾਲ ਹੀ ਅਸੀਂ ਓਨਾ ਚਿਰ ਮਸਾਲਾ ਤਿਆਰ ਕਰ ਲਾਂਗੇ। ਤਿੰਨ ਪਿਆਜ਼, ਟਮਾਟਰ, ਅਦਰਕ, ਚਾਰ ਹਰੀਆਂ ਮਿਰਚਾਂ ਤੇ ਇੱਕ ਲਸਣ ਦੀ ਗੰਢੀ ਲੈ ਲਾਂਗੇ। ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਇਹਨਾਂ ਨੂੰ ਚੌਪ ਕਰ ਲਾਂਗੇ। ਲਸਣ, ਪਿਆਜ਼ ਔਰ ਹਰੀਆਂ ਮਿਰਚਾਂ ਨੂੰ ਚੌਪ ਕਰ ਲਾਂਗੇ। ਕੜਾਹੀ ਮੈਂ ਗੈਸ 'ਤੇ ਧਰ ਦਿੱਤੀ ਹੈ ਕਿ ਚੰਗੀ ਤਰ੍ਹਾਂ ਗਰਮ ਹੋ ਜੇ ਔਰ ਜਿਹੜਾ ਪਾਣੀ ਇਹਦੇ ਅੰਦਰ ਹੈਗਾ ਉਹ ਸੁੱਕ ਜੇ। ਤੇ ਹੁਣ ਅਸੀਂ ਪਾਵਾਂਗੇ ਤੇਲ। ਕੜਾਹੀ ਗਰਮ ਹੋ ਗਈ ਹੈ, ਤੇਲ ਪਾਵਾਂਗੇ ਅਸੀਂ ਦੋ ਕੜਛੀਆਂ। ਤੇ ਮਸਾਲਾ ਮੈਂ ਚੌਪ ਕਰ ਲਿਆ ਆ। ਇਹ ਦੇਖੋ, ਬਿਲਕੁਲ ਹੀ ਬਰੀਕ ਬਰੀਕ ਕਰ ਲੈਣਾ ਮਸਾਲਾ ਚੌਪ। ਇੱਕ ਬੰਨੇ ਮੈਂ ਛੋਲੇ ਰੱਖੇ, ਇੱਕ ਬੰਨੇ ਸਾਡਾ ਤੇਲ ਗਰਮ ਹੋ ਚੁੱਕਾ ਹੈ ਕੜਾਹੀ 'ਚ। ਹੁਣ ਅਸੀਂ ਪਾਵਾਂਗੇ ਸਭ ਤੋਂ ਪਹਿਲੇ ਮਸਾਲਾ ਜਿਹੜਾ ਚੌਪ ਕੀਤਾ ਹੈ। ਇਸ ਤੋਂ ਬਾਅਦ ਅਸੀਂ ਜੀਰਾ ਪਾ ਦਾਂਗੇ ਨਾਲ ਹੀ। ਡੱਬੇ 'ਚ ਚੰਗੀ ਤਰ੍ਹਾਂ ਅਸੀਂ ਪਿਆਜ਼ ਕੱਟ ਲਾਂਗੇ ਹੱਥਾਂ ਨਾਲ। ਹੁਣ ਅਸੀਂ ਚੰਗੀ ਤਰ੍ਹਾਂ ਹਿਲਾ ਦਾਂਗੇ ਮਸਾਲੇ ਨੂੰ ਕੜਛੀ ਨਾਲ। ਓਨਾ ਚਿਰ ਅਸੀਂ ਟਮਾਟਰ ਔਰ ਅਦਰਕ ਦਾ ਪੇਸਟ ਬਣਾ ਲਾਂਗੇ, ਚੋਪ ਕਰ ਲਾਂਗੇ ਇਹਨਾਂ ਨੂੰ ਵੀ। ਦੇਖੋ, ਬਿਲਕੁਲ ਚੋਪ ਇਸ ਤਰ੍ਹਾਂ ਦਾ ਹੀ ਕਰਨਾ ਹੈ। ਹੁਣ ਨਾਲ ਹੀ ਅਸੀਂ ਇਹਦੇ ਵਿੱਚ, ਹੁਣ ਮਸਾਲਾ ਸਾਡਾ ਬਰਾਊਨ ਹੋ ਚੁੱਕਾ ਪਿਆਜ਼ਾਂ ਦਾ, ਹੁਣ ਇਹ 'ਚ ਲੂਣ, ਮਿਰਚ, ਹਲਦੀ, ਮਸਾਲਾ ਪਾ ਦਾਂਗੇ। ਛੋਟੇ ਛੋਟੇ ਸਪੂਨ ਹੀ ਪਾਉਣੇ ਆ। ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਇਸ ਤੋਂ ਬਾਅਦ ਅਸੀਂ ਜਦੋਂ ਟਮਾਟਰ ਪਾ ਦਾਂਗੇ ਇਹਦੇ ਵਿੱਚ ਹੀ।
ਟਮਾਟਰਾਂ ਨੂੰ ਹੁਣ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ ਔਰ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਸਾਡੇ ਮਸਾਲੇ ਆ ਚੰਗੀ ਤਰ੍ਹਾਂ ਮਿਕਸ ਹੋ ਜਾਣ, ਟਮਾਟਰ ਹੈਗੇ ਸਾਡੇ ਫਿਸ ਜਾਣ ਚੰਗੀ ਤਰ੍ਹਾਂ ਵਿੱਚ। ਇਹਦੇ ਵਿੱਚ ਮੈਨੂੰ ਲੂਣ ਮਿਰਚ ਲੂਣ ਮਿਰਚ ਘੱਟ ਲੱਗਦੀ ਪਈ ਸੀ, ਮੈਂ ਦੁਬਾਰਾ ਪਾਇਆ। ਔਰ ਇਹਦੇ ਵਿੱਚ ਮੈਂ ਦੇਗੀ ਮਿਰਚ ਵੀ ਪਾਈ ਆ ਕਿ ਥੋੜ੍ਹਾ ਰੰਗ ਚੇਂਜ ਹੋ ਜਾਏ ਛੋਲਿਆਂ ਦਾ, ਕਿਉਂਕਿ ਮੈਨੂੰ ਲਾਈਟ ਜਿਹਾ ਲੱਗਦਾ ਪਿਆ ਸੀ। ਹੁਣ ਅਸੀਂ ਇਹ 'ਚ ਚੰਗੀ ਤਰ੍ਹਾਂ ਕੜਛੀ ਮਾਰਾਂਗੇ। ਹੁਣ ਛੋਲੇ ਮੈਂ ਕੁੱਕਰ ਚੈੱਕ ਕੀਤਾ ਕਿ ਹੁਣ ਛੋਲੇ ਸਾਡੇ ਚੰਗੀ ਤਰ੍ਹਾਂ ਉਬਲ ਚੁੱਕੇ ਆ, ਪਾਣੀ ਵੀ ਥੋੜ੍ਹਾ ਜਿਹਾ ਸੁੱਕ ਗਿਆ। ਹੁਣ ਮਸਾਲਾ ਵੀ ਸਾਡਾ ਇੱਕ ਬੰਨੇ ਰੈਡੀ ਹੋ ਚੁੱਕਾ ਹੈ। ਆਹ ਵੇਖੋ, ਤੇਲ ਛੱਡਤਾ ਮਸਾਲੇ ਨੇ, ਰੈਡੀ ਹੋ ਗਿਆ। ਹੁਣ ਕੁੱਕਰ ਵਿੱਚ ਮਸਾਲਾ ਪਾ ਦਾਂਗੇ, ਨਾਲ ਹੀ ਥੋੜ੍ਹਾ ਜਿਹਾ ਪਾਣੀ ਵਿੱਚ ਗਰਮ ਕਰ ਲਾਂਗੇ ਉਸੇ ਕੜਾਹੀ 'ਚ ਤੇ ਕੁੱਕਰ ਵਿੱਚ ਪਾ ਦਾਂਗੇ। ਹੁਣ ਕੁੱਕਰ ਬੰਦ ਕਰਕੇ ਦੋ ਵਿਸਲ ਵਜਾਵਾਂਗੇ ਤੇ ਸਾਡੇ ਛੋਲੇ ਬਣ ਕੇ ਰੈਡੀ ਹੋ ਚੁੱਕੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ, ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਕਮੈਂਟ ਵਿੱਚ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਵੀਡੀਓ।